ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ DASS ਬ੍ਰੈਂਡ ਦੇ ਕੱਟ ਪੀਸ। ਠੀਕ ਹੈ ਜੀ, DASS ਬ੍ਰੈਂਡ ਦੇ ਕੱਟ ਪੀਸ ਅਸੀਂ ਓਪਨ ਕਰਤੇ ਆ ਜੀ। ਤੇ ਜੋ ਬ੍ਰਾਂਡ ਰਹਿੰਦਾ ਤੁਹਾਨੂੰ ਪਤਾ ਹੀ ਹੈ ਜੀ, ਜੋ DASS ਬ੍ਰੈਂਡ ਦਾ ਬੈਸਟ ਕੁਆਲਿਟੀ ਦਾ ਸਟੱਫ ਹੁੰਦਾ ਜੀ DASS ਬ੍ਰੈਂਡ ਦਾ। ਤੁਸੀਂ ਸਾਡੇ ਕੋਲੋਂ ਕਾਟਨ ਸਟੱਫ ਦੇ ਵਿੱਚ ਵੀ ਸੂਟ ਬਾਏ ਕੀਤੇ ਹੋਣਗੇ DASS ਬ੍ਰੈਂਡ ਦੇ ਕੱਟ ਪੀਸਾਂ ਦੇ ਵਿੱਚੋਂ ਵੀ, ਸਭ ਨੂੰ ਪਤਾ ਵੀ ਕਿੱਦਾਂ ਦਾ ਸਟੱਫ ਹੈ ਜੀ। ਦੇਖੋ, ਨਾ ਤਾਂ ਇਹ ਕਲਰ ਡਲ ਹੁੰਦਾ ਹੁੰਦਾ DASS ਬ੍ਰੈਂਡ ਦਾ, ਨਾ ਹੀ ਇਹਦੀ ਸੂਟ ਦੀ ਚਮਕ ਜਾਂਦੀ ਹੈ, ਏਦਾਂ ਹੀ ਰਹਿੰਦਾ। ਹੁਣ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਪਸ਼ਮੀਨੇ ਦੇ ਵਿੱਚ DASS ਬ੍ਰੈਂਡ ਦੇ ਕੱਟ ਪੀਸ, ਚੈੱਕ ਕਰੋ ਜੀ। ਲਓ, ਪਸ਼ਮੀਨੇ ਦੇ ਵਿੱਚ DASS ਬ੍ਰੈਂਡ ਦੇ ਕੱਟ ਪੀਸ ਲੈ ਕੇ ਆਏ ਆ ਤੁਹਾਡੇ ਵਾਸਤੇ। ਇਹਦੀ ਖਾਸੀਅਤ ਇਹ ਹੈ ਜੀ ਇਹ ਵਾਲੇ ਸਟੱਫ ਦੀ ਪਸ਼ਮੀਨੇ ਦੀ ਕਿ ਬਾਕੀ ਜੋ ਪਸ਼ਮੀਨਾ ਤੁਹਾਨੂੰ ਮਿਲੂਗਾ ਥੋੜਾ ਜਿਹਾ weight ਉਹਦਾ ਹੁੰਦਾ, ਹੈਵੀ weight ਦਾ ਹੁੰਦਾ ਜੀ। ਠੀਕ ਹੈ ਜੀ, ਪਰ ਜੋ DASS ਬ੍ਰੈਂਡ ਹੈ ਤੁਹਾਨੂੰ ਐਦਾਂ ਲੱਗੂਗਾ ਜਿਵੇਂ ਆਪਾਂ ਕਾਟਨ ਸਟੱਫ ਹੀ ਵੇਅਰ ਕੀਤਾ ਹੁੰਦਾ, ਬਿਲਕੁਲ ਲਾਈਟ weight stuff ਹੁੰਦਾ ਜੀ। ਠੀਕ ਹੈ ਜੀ, ਜਿਹੜਾ DASS ਬ੍ਰੈਂਡ ਹੈ ਹੋਊਗਾ ਪਸ਼ਮੀਨਾ ਗਰਮ ਹੋਊਗਾ ਜੀ, ਪਰ ਲਾਈਟ weight ਹੋਊਗਾ ਪਸ਼ਮੀਨਾ ਇਹ DASS ਬ੍ਰੈਂਡ ਦਾ। ਬਾਕੀ ਜੋ ਪਸ਼ਮੀਨਾ ਉਹਦਾ ਥੋੜਾ ਜਿਹਾ ਹੈਵੀ weight ਚ ਆਉਂਦੇ ਆ ਤੇ ਬਿਲਕੁਲ ਬੈਸਟ ਕੁਆਲਿਟੀ ਦਾ ਸਟੱਫ ਰਹਿਣ ਵਾਲਾ ਜੀ ਇਹ। ਤੇ ਚੈੱਕ ਕਰੋ ਜੀ, ਇਹ ਵਾਲਾ ਪੀਸ ਚੈੱਕ ਕਰੋ, ਕੱਟ ਤੁਹਾਨੂੰ ਦੱਸਾਂਗੇ ਕਿੰਨੀ ਕਿੰਨੀ ਕੱਟ ਹੈ ਤੇ ਜੋ ਪ੍ਰਾਈਸ ਰਹਿਣ ਵਾਲਾ ਇਹਦਾ ਜੀ, ਜੋ ਇਹਦੀ ਪ੍ਰਾਈਸ ਰਹਿਣ ਵਾਲੀ ਹੈ ਜੀ ਉਹ ਰਹੂਗੀ ਜੀ ਇੱਕ ਸੌ ਸੱਠ ਰੁਪਏ ਪਰ ਮੀਟਰ ਤੁਹਾਨੂੰ ਦਵਾਂਗੇ DASS ਬ੍ਰੈਂਡ। ਠੀਕ ਹੈ ਜੀ, ਕਲਰ ਚੈੱਕ ਕਰ ਲਓ ਜੀ, ਪ੍ਰਿੰਟ ਚੈੱਕ ਕਰੋ, ਬੜਾ ਸੋਹਣਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਇਹ ਕੱਟ ਹੋਊਗੀ ਦੋ ਮੀਟਰ ਦੀ ਤੇ ਦੂਸਰੀ ਕੱਟ ਹੋਊਗੀ ਜੀ ਦੋ ਚਾਲੀ ਦੀ, ਤੇ ਤੁਹਾਨੂੰ ਮਿਲੂਗਾ ਚਾਰ ਚਾਲੀ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਚਾਰ ਚਾਲੀ ਰਹੂਗਾ ਜੀ, ਇੱਕ ਦੋ ਚਾਲੀ ਹੈ, ਇੱਕ ਕੱਟ ਹੈਗੀ ਹੈ ਜੀ ਦੋ ਮੀਟਰ ਦੀ। ਬਿਲਕੁਲ ਲਾਈਟ weight ਪਸ਼ਮੀਨਾ ਜੀ ਇਹ, ਬਿਲਕੁਲ ਸੌਫਟ ਮੁਲਾਇਮ, ਐਦਾਂ ਹੀ ਇਹਦੀ ਚਮਕ ਰਹਿਣੀ ਹੈ ਸੂਟ ਦੀ, ਇਹਦੀ ਚਮਕ ਜਾਣ ਵਾਲੀ ਨਹੀਂ ਹੈਗੀ। ਲਓ ਅਗਲਾ ਸੂਟ ਚੈੱਕ ਕਰੋ ਜੀ, ਇਹ ਪੰਜ ਮੀਟਰ ਦੀ ਕੱਟ ਚ ਆਊਗਾ ਜੀ। ਦੇਖੋ ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਪੰਜ ਮੀਟਰ ਦੀ ਕੱਟ ਚ ਆਉਣਾ ਜੀ, ਇੱਕ ਸੌ ਸੱਠ ਰੁਪਏ ਪਰ ਮੀਟਰ ਦੇ ਰਹੇ ਆ ਤੁਹਾਨੂੰ ਸੂਟ DASS ਬ੍ਰੈਂਡ ਦਾ। ਲਓ ਜੀ, ਪ੍ਰਿੰਟਿੰਗ ਦੇਖੋ, ਬਹੁਤ ਹੀ ਜ਼ਿਆਦਾ ਪਿਆਰੀ ਪ੍ਰਿੰਟਿੰਗ ਦੇ ਵਿੱਚ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਲਓ ਇਹਦੇ ਵਿੱਚ ਇੱਕ ਹੋਰ ਕਲਰ ਮਿਲੂਗਾ, ਇਹ ਹੈਗਾ ਜੀ ਦੋ ਚਾਲੀ ਦਾ piece, same stuff, same colour, same stuff. ਠੀਕ ਹੈ ਜੀ, ਇਹ ਵਾਲਾ ਪੀਸ ਰਹੂਗਾ ਜੀ ਦੋ ਮੀਟਰ ਦਾ। ਲਓ ਜੀ ਚੈੱਕ ਕਰੋ ਜੀ, ਦੋ ਦੋ ਸੌਰੀ ਦੋ ਚਾਲੀ ਦਾ ਪੀਸ ਹੈ ਜੀ। ਦੂਸਰਾ ਪੀਸ ਆਊਗਾ ਜੀ ਢਾਈ ਮੀਟਰ ਦਾ। ਠੀਕ ਹੈ ਜੀ, ਢਾਈ ਮੀਟਰ ਦੀ ਕੱਟ ਚ ਆਊਗਾ, ਇਹ ਦੋ ਚਾਲੀ ਦਾ ਆਊਗਾ। ਦੋਨੋਂ ਸ਼ਾਰਟ ਪੀਸ ਲੈ ਸਕਦੇ ਹੋ, ਜਿਵੇਂ ਇਹ ਵਾਲਾ ਕਿਸੇ ਨੇ ਸ਼ਾਰਟ ਪੀਸ ਲੈਣਾ ਸ਼ਾਰਟ ਪੀਸ ਲੈ ਲਓ, ਇਹ ਵੀ ਸ਼ਾਰਟ ਪੀਸ ਰਹੂਗਾ ਢਾਈ ਮੀਟਰ ਦੀ ਕੱਟ 'ਚ। ਲਓ ਜੀ, ਠੀਕ ਹੈ ਜੀ, ਇਹ ਢਾਈ ਮੀਟਰ ਦੀ ਕੱਟ 'ਚ ਰਹਿਣ ਵਾਲਾ। ਲਓ ਜੀ, ਇਹ ਵਾਲਾ ਦੇਖੋ ਜੀ, ਇਹ ਇੱਕ ਸੌ ਪਚਾਸੀ ਹੈ, ਇਹ ਹੈਗਾ ਡੇਢ ਮੀਟਰ ਦੀ ਕੱਟ 'ਚ, ਇਹ ਡੇਢ ਮੀਟਰ ਦੀ ਕੱਟ 'ਚ ਹੈ, ਇੱਕ ਸੌ ਪਚਾਸੀ ਜਾਂ। ਕਈ ਮੇਰੀਆਂ ਭੈਣਾਂ ਫੋਲਡ ਕਰਕੇ ਆਪਣੀ ਸ਼ਰਟ ਬਣਾ ਲੈਂਦੀਆਂ, ਉਹਨਾਂ ਲਈ ਇਹ ਠੀਕ ਹੈ ਜੀ, ਲੈ ਸਕਦੇ ਹੋ। ਠੀਕ ਹੈ ਜੀ, ਵੀ ਤੁਸੀਂ ਪੀਸ ਲੈਣਾ ਤਾਂ ਉਹਦੀ ਪ੍ਰੋਪਰ ਲਿਖੋ ਜੀ ਕੱਟ ਵੀ ਜੀ ਸਾਨੂੰ ਚਾਰ ਮੀਟਰ ਦੇ ਦਿਓ ਹਨਾ, ਜਾਂ ਦੋ ਮੀਟਰ ਦੇ ਦਿਓ, ਕਿਉਂਕਿ ਫਿਰ ਤੁਹਾਨੂੰ ਦੁਬਾਰਾ ਫਿਰ ਮੈਸੇਜ ਛੱਡਣਾ ਪੈਂਦਾ ਵੀ ਤੁਹਾਨੂੰ ਕੱਟ ਕਿੰਨੀ ਚਾਹੀਦੀ ਆ, ਤੇ ਇਦਾਂ ਥੋੜਾ ਜਿਹਾ ਮੈਸੇਜ ਫਿਰ ਲੰਬਾ ਹੋ ਜਾਂਦਾ ਨਾ। ਇਹ ਵਾਲਾ ਪੀਸ ਦੇਖੋ ਜੀ, ਇਹ ਤਿੰਨ ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, ਤਿੰਨ ਮੀਟਰ ਦਾ ਪੀਸ ਹੈ, ਇਹਦੇ ਵਿੱਚ ਥੋੜਾ ਜਿਹਾ ਡਿਫੈਕਟ ਆਊਗਾ ਜੀ। ਠੀਕ ਹੈ, ਲਓ ਚੈੱਕ ਕਰੋ ਜੀ, ਮੈਂ ਤੁਹਾਨੂੰ ਦਿਖਾ ਦਾਂ ਵੀ ਕਿੱਦਾਂ ਦਾ ਡਿਫੈਕਟ ਹੈ।
ਲਓ, ਇਹਦੇ ਵਿੱਚ ਥੋੜਾ ਜਿਹਾ ਆਉਣਾ ਡਿਫੈਕਟ, ਤਿੰਨ ਮੀਟਰ ਦਾ ਪੀਸ ਰਹਿਣ ਵਾਲਾ ਜੀ। ਦੇਖੋ, ਐਦਾਂ ਦਾ ਕੁਝ ਨਹੀਂ ਪਤਾ ਲੱਗਦਾ ਜੀ, ਥੋੜਾ ਜਿਹਾ ਕਲਰ ਦਾ ਵੀ ਇਹ ਥੋੜਾ ਜਿਹਾ ਇੱਥੋਂ ਔਰੰਜ ਜੀ ਸ਼ੇਡ ਚ ਆ ਰਿਹਾ, ਇਧਰੋਂ ਮਹਿੰਦੀ ਜੀ ਸ਼ੇਡ ਚ ਆ ਰਿਹਾ, ਥੋੜਾ ਜਿਹਾ, ਕੋਈ ਜ਼ਿਆਦਾ ਨਹੀਂ ਹੈਗਾ, ਪਰ ਤੁਹਾਨੂੰ ਕੁਝ ਨਹੀਂ ਪਤਾ ਲੱਗਣਾ। ਦੇਖੋ ਜੀ, ਠੀਕ ਹੈ ਜੀ, ਜੇ ਕੋਈ ਵੀ ਦੇਖੂਗਾ ਕਿਸੇ ਨੂੰ ਕੁਝ ਨਹੀਂ ਪਤਾ ਜੀ ਇਹਦਾ, ਤਾਂ ਕਰਕੇ ਥੋੜਾ ਜਿਹਾ ਔਰੰਜ ਸ਼ੇਡ ਐਦਾਂ ਦੇਖੋ ਜੀ, ਇੱਧਰ ਥੋੜਾ ਜਿਹਾ ਔਰੰਜ ਸ਼ੇਡ, ਇੱਧਰ ਮਹਿੰਦੀ, ਥੋੜਾ ਜਿਹਾ ਐਦਾਂ ਜਿਹਾ, ਪਰ ਤੁਹਾਨੂੰ ਇਹ ਪੀਸ ਲੈਸ ਦਿੱਤਾ ਜਾਊਗਾ। ਠੀਕ ਹੈ ਜੀ, ਪੀਸ ਦਿੱਤਾ ਜਾਊਗਾ ਲੈਸ 'ਚ। ਦੇਖੋ ਤੁਸੀਂ ਇਦਾਂ ਦੇਖੋਗੇ, ਐਦਾਂ ਇਹਦਾ ਕੋਈ ਫਰਕ ਨਹੀਂ ਹੈਗਾ। ਤਿੰਨ ਮੀਟਰ ਦਾ ਪੀਸ ਹੈ ਜੀ, ਸਿਰਫ ਤੁਹਾਨੂੰ ਢਾਈ ਮੀਟਰ ਦੀ ਕੱਟ 'ਚ ਦਿੱਤਾ ਜਾਊਗਾ। ਠੀਕ ਹੈ ਜੀ, ਤਿੰਨ ਮੀਟਰ ਦਾ ਪੀਸ ਹੈ, ਢਾਈ ਮੀਟਰ ਦੀ ਕੱਟ 'ਚ ਦਿੱਤਾ ਜਾਊਗਾ। ਲਓ, ਅਗਲਾ ਪੀਸ ਦੇਖੋ ਜੀ, ਇਹ ਪੰਜ ਮੀਟਰ ਦੀ ਕੱਟ 'ਚ ਆ ਜੀ। ਠੀਕ ਹੈ ਜੀ, ਪੰਜ ਮੀਟਰ ਦੀ ਕੱਟ 'ਚ ਆ। ਇਹਦੇ ਵਿੱਚ ਵੀ ਐਦਾਂ ਹੀ ਥੋੜਾ ਜਿਹਾ ਘੁਲਿਆ ਮਿਲਿਆ ਜਿਹਾ ਪ੍ਰਿੰਟ ਆ ਜੀ, ਥੋੜਾ ਜਿਹਾ ਐਦਾਂ ਦੇਖੋ, ਜਿਵੇਂ ਆ ਦੇਖੋ ਔਰੰਜ ਮਹਿੰਦੀ ਸ਼ੇਡ ਆ, ਥੋੜਾ ਜਿਹਾ ਔਰੰਜ ਸ਼ੇਡ ਆ ਗਿਆ ਦੇਖੋ ਅੰਦਰ। ਠੀਕ ਹੈ, ਐਦਾਂ ਇਹ ਪੰਜ ਮੀਟਰ ਦੀ ਕੱਟ ਹੈ, ਇਹ ਤੁਹਾਨੂੰ ਸਾਢੇ ਚਾਰ ਮੀਟਰ ਦੀ ਕੱਟ 'ਚ ਦਿੱਤਾ ਜਾਊਗਾ। ਠੀਕ ਹੈ ਜੀ, ਇਹ ਵਾਲਾ ਪੀਸ ਦਿੱਤਾ ਜਾਊਗਾ ਸਾਢੇ ਚਾਰ ਮੀਟਰ ਦੇ ਸਟੱਫ ਦੇ ਪੈਸੇ ਲੱਗਣਗੇ ਤੁਹਾਨੂੰ ਇਹਦੇ। ਲਓ, ਇਹ ਚੈੱਕ ਕਰੋ ਜੀ, ਇਹ ਹੋਊਗਾ ਜੀ ਡੇਢ ਮੀਟਰ ਦਾ ਪੀਸ, ਇਹਦੇ 'ਚ ਕੋਈ ਡਿਫੈਕਟ ਨਹੀਂ ਹੈ। ਡੇਢ ਮੀਟਰ ਦਾ ਪੀਸ ਰਹਿਣ ਵਾਲਾ, ਡੇਢ ਮੀਟਰ ਦਾ ਕੋਈ ਸ਼ਰਟ ਬਣਾਉਣਾ ਚਾਹੁੰਦੇ ਬਣਾ ਸਕਦੇ ਹੋ। ਲਓ ਜੀ, ਇਹ ਵਾਲਾ ਪੀਸ ਵੀ ਦੋ ਪੰਜਾਹ, ਦੋ ਪੰਜ ਜੀ। ਠੀਕ ਹੈ ਜੀ, ਦੋ ਮੀਟਰ ਪੰਜ ਇੰਚ ਦਾ ਪੀਸ ਹੈ ਜੀ ਇਹ। ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ, ਮਹਿੰਦੀ ਜੀ ਸ਼ੇਡ 'ਚ ਆਊਗਾ ਜੀ, ਨਿਓਨ ਮਹਿੰਦੀ ਸ਼ੇਡ 'ਚ। ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵਾਲਾ ਪ੍ਰਿੰਟ ਦੇਖੋ ਵੀ ਬਹੁਤ ਸੋਹਣਾ ਪ੍ਰਿੰਟ ਹੈ। ਇੱਕ ਸੌ ਅੱਸੀ, ਇੱਕ ਸੌ ਅੱਸੀ ਹੈ ਜੀ ਇਹਦੀ ਕੱਟ, ਇਹਦੀ ਹੈਗੀ ਹੈ ਜੀ ਢਾਈ ਮੀਟਰ ਦੀ ਕੱਟ ਹੈ। ਠੀਕ ਹੈ ਜੀ, ਅਗਲਾ ਪੀਸ ਦੇਖੋ ਇਹਦੇ ਵਿੱਚ। ਲਓ ਜੀ, ਇਹ ਵੀ ਢਾਈ ਮੀਟਰ ਦੀ ਕੱਟ 'ਚ ਹੈ, ਪੂਰਾ ਪੰਜ ਮੀਟਰ ਸੂਟ ਲੈ ਸਕਦੇ ਹੋ ਢਾਈ ਢਾਈ ਮੀਟਰ ਦੀ ਕੱਟ 'ਚ। ਠੀਕ ਹੈ ਜੀ, ਇਹ ਵੀ ਢਾਈ ਮੀਟਰ ਦੀ ਕੱਟ 'ਚ ਰਹਿਣ ਵਾਲਾ। ਚੈੱਕ ਕਰੋ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ। ਲਓ ਜੀ, ਇਹ ਇਹ ਹੋਊਗਾ ਇੱਕ ਪੰਦਰਾਂ, ਇੱਕ ਪੰਦਰਾਂ ਦੀ ਕੱਟ ਵਿੱਚ ਰਹੂਗਾ ਜੀ। ਜੇਕਰ ਕਿਸੇ ਦਾ ਛੋਟਾ ਪੀਸ ਹੈ ਤਾਂ ਐਨੇ ਪੀਸ ਦੇ ਵਿੱਚ ਐਡਜਸਟ ਕਰਕੇ ਕਿਸੇ ਨੇ ਛੋਟਾ ਸ਼ਰਟ ਬਣਾਉਣੀ ਹੈ, ਸ਼ਾਰਟ ਸ਼ਰਟ ਬਣਾਉਣੀ ਹੈ ਤਾਂ ਤੁਸੀਂ ਲੈ ਸਕਦੇ ਹੋ ਜੀ। ਇਹ ਵਾਲਾ ਚੈੱਕ ਕਰੋ ਜੀ, ਇਹਦੀ ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਕਲਰ ਦੇਖੋ, ਇਹ ਪੀਸ ਦੋ ਮਿਲਣਗੇ, ਇੱਕ ਤਾਂ ਹੈਗਾ ਇੱਕ ਸੱਠ ਦੇ ਵਿੱਚ, ਠੀਕ ਹੈ ਜੀ, ਦੂਸਰਾ ਪੀਸ ਆਊਗਾ ਜੀ ਇੱਕ ਪੈਂਹਠ ਵਿੱਚ। ਇੱਕ ਪੈਂਹਠ ਦਾ ਪੀਸ ਹੈ, ਇੱਕ ਸੱਠ ਦਾ ਪੀਸ ਹੈ। ਲਓ ਜੀ, ਜਿਹੜੀਆਂ ਮੇਰੇ ਦਾ ਭੈਣਾਂ ਦਾ ਐਨੇ ਸਟੱਫ ਦੇ ਵਿੱਚ ਸੂਟ ਬਣਾ ਬਣਾਉਣਾ ਚਾਹੁੰਦੀਆਂ ਲੈ ਸਕਦੀਆਂ, ਪਤਲੀਆਂ ਉਹ ਲੈ ਸਕਦੀਆਂ ਜੀ। ਪ੍ਰਿੰਟਿੰਗ ਕਲਰ ਬਹੁਤ ਪਿਆਰਾ ਰਹਿਣ ਵਾਲਾ। ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਦੋ ਮੀਟਰ ਦਾ ਪੀਸ ਹੈ। ਪ੍ਰਿੰਟ ਤੁਹਾਨੂੰ ਦਿਖਾ ਦਾਂ ਜੀ ਓਪਨ ਕਰਕੇ, ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਰਹਿਣ ਵਾਲਾ DASS ਬ੍ਰਾਂਡ। ਬਿਲਕੁਲ ਐਦਾਂ ਸਟੱਫ ਰਹੂਗਾ ਜਿਵੇਂ ਕਾਟਨ ਵੇਅਰ ਕੀਤਾ, ਬਿਲਕੁਲ ਲਾਈਟ weight। ਠੀਕ ਹੈ ਜੀ, ਬ੍ਰਾਂਡਡ ਸਟੱਫ ਹੈ, ਥੋੜਾ ਜਿਹਾ ਹਾਈ ਕੁਆਲਿਟੀ ਦਾ ਸਟੱਫ ਹੁੰਦਾ DASS ਬ੍ਰਾਂਡ। ਠੀਕ ਹੈ ਜੀ, ਲਓ ਬਹੁਤ ਸੋਹਣੇ ਪੀਸ ਰਹਿਣ ਵਾਲੇ DASS ਬ੍ਰਾਂਡ ਦੇ, ਇੱਕ ਸੌ ਸੱਠ ਰੁਪਏ ਪਰ ਮੀਟਰ ਰਹਿਣੇ ਆ ਜੀ ਵਾਲੇ ਪੀਸ। ਲਓ ਜੀ, ਆਹ ਵਾਲਾ ਪੀਸ ਚੈੱਕ ਕਰੋ ਜੀ, ਇਹ ਇਹ ਵੀ ਇੱਕ ਪੰਦਰਾਂ ਦੀ ਕੱਟ ਹੈ। ਠੀਕ ਹੈ ਜੀ, ਇੱਕ ਪੰਦਰਾਂ ਦੀ ਕੱਟ ਰਹੂਗੀ ਜੀ। ਤੇ ਦੂਸਰਾ ਪੀਸ ਦੇਖੋ ਜੀ, ਲਓ ਇਹ ਰਹੂਗਾ ਜੀ ਇੱਕ ਨੱਬੇ, ਦੋ ਮੀਟਰ ਤੋਂ ਥੋੜਾ ਜਿਹਾ ਘੱਟ ਹੈ, ਬਿਲਕੁਲ ਮਾਮੂਲੀ ਜਿਹਾ ਘੱਟ ਹੈ ਦੋ ਮੀਟਰ ਤੋਂ। ਲਓ ਜੀ, ਪ੍ਰਿੰਟ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ। ਜਿਨ੍ਹਾਂ ਦੀ ਫੋਲਡ ਕਰਕੇ ਸ਼ਰਟ ਬਣਦੀ ਹੈ, ਉੱਨੀ ਵੀਹ ਇੰਚ ਘੇਰਾ, ਤਾਂ ਤੁਸੀਂ ਉਹ ਲੈ ਸਕਦੇ ਹੋ। ਠੀਕ ਹੈ ਜੀ, ਪ੍ਰਿੰਟਿੰਗ ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ। ਲਓ ਜੀ, ਇਹ ਬਲੈਕ ਦੇ ਵਿੱਚ ਆਊਗਾ। ਇਹ ਰਹੂਗਾ ਜੀ ਇੱਕ ਚਾਲੀ, ਡੇਢ ਮੀਟਰ ਦਾ ਪੀਸ ਹੈ ਜੀ। ਡੇਢ ਮੀਟਰ ਦੇ ਵਿੱਚ ਜਿਹਦੀ ਸ਼ਰਟ ਬਣਦੀ ਹੈ, ਵਾਲਾ ਪੀਸ ਲੈ ਸਕਦੇ ਹੋ ਸਾਡੇ ਕੋਲ। ਠੀਕ ਹੈ ਜੀ, ਡੇਢ ਮੀਟਰ ਦੀ ਸ਼ਰਟ ਰਹੂਗੀ ਜੀ ਇਹ। ਲਓ ਜੀ, ਅਗਲੇ ਪੀਸ ਚੈੱਕ ਕਰੋ। ਪੀਸ ਦੇਖੋ ਜੀ, ਆਫ ਵਾਈਟ ਬਾਟਮ ਦੇ ਨਾਲ ਲੈ ਸਕਦੇ ਹੋ। ਇੱਕ ਅੱਸੀ ਹੈ ਜੀ। ਇੱਕ ਅੱਸੀ ਵਿੱਚ ਜਿਹੜੀ ਮੇਰੀ ਭੈਣ ਆਪਣੀ ਸ਼ਰਟ ਬਣਾਉਣਾ ਚਾਹੁੰਦੀ ਹੈ, ਲੈ ਸਕਦੀ ਹੈ। DASS ਬ੍ਰਾਂਡ ਹੈ, ਚੈੱਕ ਕਰੋ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਇਹ ਰਹੂਗਾ ਜੀ ਇੱਕ ਪੰਜ। ਲਓ ਜੀ, ਜੇ ਕਿਸੇ ਨੇ ਟੌਪ ਬਣਾਉਣਾ, ਉਹਦੇ ਲਈ ਲੈ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਟੌਪ ਬਹੁਤ ਸੋਹਣਾ ਬਣਨਾ ਇਹਦਾ ਗਰਮ ਸਟੱਫ ਦਾ ਵਿੱਚ। ਇੱਕ ਪੰਜ ਹੈ ਜੀ ਵਾਲਾ ਪੀਸ। ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਪ੍ਰਿੰਟਿੰਗ ਇਹਦੀ ਵੀ ਬਹੁਤ ਪਿਆਰੀ ਹੈ। ਇੱਕ ਸੱਠ ਹੈ ਜੀ, ਇਹਦੀ ਕੱਟ ਰਹੂਗੀ ਜੀ ਇੱਕ ਸੱਠ। ਠੀਕ ਹੈ ਜੀ, ਜਿੱਦਾਂ ਐਦਾਂ ਫੋਲਡ ਕਰਕੇ ਸ਼ਰਟ ਬਣਦੀ, ਉਹ ਲੈ ਸਕਦੇ ਹੋ। ਇੱਕ ਸੱਠ ਦੀ ਇਹਦੀ ਕੱਟ ਹੈ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਅੰਬੀਆਂ ਵਾਲਾ। ਇੱਕ ਨੱਬੇ ਹੈ ਜੀ, ਇਹਦੀ ਕੱਟ ਹੈਗੀ ਹੈ ਜੀ ਇੱਕ ਨੱਬੇ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ, ਅਠਾਰਾਂ ਉੱਨੀ ਇੰਚ ਘੇਰਾ, ਤਾਂ ਉਹਨਾਂ ਲਈ ਬਹੁਤ ਸੋਹਣੇ ਪੀਸ ਰਹਿਣੇ ਜੀ ਇਹ ਵਾਲੇ ਛੋਟੀ ਕੱਟ ਦੇ। ਲਓ, ਇਹ ਵੀ ਬਲੈਕ ਦੇਖ ਸਕਦੇ ਹੋ, ਬਲੈਕ ਵੀ ਬਹੁਤ ਸੋਹਣਾ ਪੀਸ ਹੈ। ਇੱਕ ਸੱਠ ਹੈ, ਇਹਦਾ ਪ੍ਰਿੰਟ ਵੀ ਬਹੁਤ ਪਿਆਰਾ ਜੀ। ਇੱਕ ਸੱਠ ਦੀ ਕੱਟ 'ਚ ਮਿਲੂਗਾ ਤੁਹਾਨੂੰ ਬਲੈਕ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇੱਕ ਚਾਲੀ ਹੈ। ਇਹ ਵੀ ਡੇਢ ਮੀਟਰ ਦੀ ਕੱਟ 'ਚ ਰਹੂਗਾ ਇਹ ਵਾਲਾ ਪ੍ਰਿੰਟ। ਇੱਕ ਚਾਲੀ ਹੈ ਜੀ, ਇੱਕ ਚਾਲੀ ਦਾ ਪੀਸ ਰਹੂਗਾ ਜੀ ਇਹ। ਲਓ, ਇਹ ਵਾਲਾ ਪ੍ਰਿੰਟ ਦੇਖੋ ਜੀ, ਬਹੁਤ ਸੋਹਣੇ ਪ੍ਰਿੰਟ ਰਹਿਣ ਵਾਲੇ ਆ DASS ਬ੍ਰਾਂਡ ਦੇ। ਲਓ ਜੀ, ਚੈੱਕ ਕਰੋ ਜੀ ਇਹਦੀ ਪ੍ਰਿੰਟਿੰਗ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਬਿਲਕੁਲ ਲਾਈਟ weight, ਬਿਲਕੁਲ ਸੌਫਟ ਮੁਲਾਇਮ ਸਟੱਫ। ਦੋ ਪੰਜ ਹੈ ਜੀ, ਇਹਦੀ ਕੱਟ ਰਹੂਗੀ ਦੋ ਪੰਜ। ਕਈ ਵਾਰੀ ਆਪਾਂ ਦੋ ਮੀਟਰ ਦੇ ਵਿੱਚ ਸ਼ਰਟ ਬਣਾ ਲੈਂਦੇ ਆ। ਦੋ ਪੰਜ ਇਹਦੀ ਕੱਟ ਹੈ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬਹੁਤ ਸੋਹਣਾ ਪੀਸ ਰਹਿਣ ਵਾਲਾ। ਇਹ ਜਿਹਦੀ ਕੱਟ ਰਹੂਗੀ ਜੀ, ਇੱਕ ਰਹੂਗੀ ਜੀ ਇਹਦੀ ਕੱਟ ਇੱਕ ਇੱਕ ਦਸ ਹੈ ਜੀ। ਠੀਕ ਹੈ ਜੀ, ਇਹਦੀ ਕੱਟ ਰਹੂਗੀ ਇੱਕ ਦਸ ਦੀ ਤੇ ਨੀਚੇ ਵਾਲਾ ਪੀਸ ਰਹੂਗਾ ਜੀ ਤਿੰਨ ਤੀਹ। ਠੀਕ ਹੈ ਜੀ, ਤਿੰਨ ਤੀਹ, ਇੱਕ ਦਸ ਹੈ। ਸਾਢੇ ਚਾਰ ਮੀਟਰ ਕੱਪੜਾ ਹੋ ਗਿਆ ਜੀ। ਸਾਢੇ ਚਾਰ ਮੀਟਰ ਦੇ ਵਿੱਚ ਤੁਹਾਨੂੰ ਆਰਾਮ ਨਾਲ ਇਹ ਵਾਲਾ ਸੂਟ ਬਣਨਾ ਜੀ। ਇੰਨਾ ਸੋਹਣਾ ਗਰਮ ਸਟੱਫ ਹੈ, ਬਿਲਕੁਲ ਵੂਲਨ, ਗਰਮ ਤੇ ਮੁਲਾਇਮ ਸੌਫਟ। ਠੀਕ ਹੈ ਜੀ, ਲਓ ਜੀ, ਲਓ ਜੀ, ਇਹ ਵਾਲਾ ਚੈੱਕ ਕਰੋ ਜੀ। ਇਹ ਆਊਗਾ ਜੀ ਇੱਕ ਨੱਬੇ, ਇੱਕ ਨੱਬੇ ਦੀ ਕੱਟ 'ਚ ਰਹੂਗਾ। ਪੀਸ ਛੋਟਾ, ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ ਉਹ ਲੈ ਸਕਦੀਆਂ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ। ਠੀਕ ਹੈ ਜੀ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਤੇ ਜਿਹੜੀਆਂ ਮੇਰੀਆਂ ਭੈਣਾਂ ਦਾ ਇੱਕ ਨੱਬੇ ਵਿੱਚ ਸ਼ਰਟ ਰੈਡੀ ਕਰ ਸਕਦੀਆਂ, ਉਹ ਲੈ ਸਕਦੀਆਂ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਦੋ ਪੀਸਾਂ ਦੇ ਵਿੱਚ ਮਿਲੂਗਾ। ਇੱਕ ਹੈਗਾ ਇੱਕ ਪੰਦਰਾਂ ਦਾ ਪੀਸ, ਠੀਕ ਹੈ ਜੀ। ਦੂਸਰਾ ਪੀਸ ਮਿਲੂਗਾ ਦੋ ਅੱਸੀ ਦਾ, ਠੀਕ ਹੈ ਜੀ, ਦੋ ਅੱਸੀ ਤੇ ਇੱਕ ਪੰਦਰਾਂ, ਠੀਕ ਹੈ। ਚਾਰ ਮੀਟਰ ਤੱਕ ਸਟੱਫ ਹੋ ਗਿਆ ਜੀ, ਚਾਰ ਸਵਾ ਚਾਰ ਮੀਟਰ ਤੱਕ ਹੋਇਆ। ਸਵਾ ਚਾਰ ਮੀਟਰ ਦਾ ਆਪਾਂ ਆਰਾਮ ਨਾਲ ਪਸ਼ਮੀਨੇ ਦਾ ਸੂਟ ਬਣਾ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਆਪਾਂ ਨਾ ਤਾਂ ਜ਼ਿਆਦਾ ਹੈਵੀ ਬਾਟਮ ਪਾਉਣੇ ਆ। ਦੇਖੋ, ਮੈਂ ਚੁੱਕਦੀ ਹਾਂ ਤਾਂ ਇੱਦਾਂ ਹੀ ਲੱਗਦਾ ਜਿਵੇਂ ਕਾਟਨ ਸਟੱਫ ਹੋਵੇ, ਠੀਕ ਹੈ ਜੀ। ਬਿਲਕੁਲ ਲਾਈਟ weight ਹੈ ਜੀ, ਇਹ ਲਾਈਟ weight stuff ਹੁੰਦੇ ਆ ਇਹ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਤਿੰਨ ਮੀਟਰ ਦਾ ਪੀਸ ਹੈ। ਪ੍ਰਿੰਟਿੰਗ ਇਹਦੀ ਵੀ ਬਹੁਤ ਸੋਹਣੀ ਰਹਿਣ ਵਾਲੀ ਹੈ। ਲਓ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹਦਾ, ਸਿਰਫ ਤਿੰਨ ਮੀਟਰ ਦਾ ਪੀਸ ਹੈ। ਇਹ ਤੁਸੀਂ ਪੰਜ ਮੀਟਰ ਵੀ ਸੂਟ ਲੈ ਸਕਦੇ ਹੋ। ਕਾਫੀ ਪੀਸ ਹੈ ਜੀ ਇਹ ਵਾਲੇ ਪ੍ਰਿੰਟ ਦੇ ਸਾਡੇ ਕੋਲ। ਲਓ ਜੀ, ਇਹ ਤਿੰਨ ਮੀਟਰ ਦਾ ਪੀਸ ਹੈ। ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਜੀ, ਠੀਕ ਹੈ ਜੀ। ਇਹ ਵਾਲਾ ਦੇਖੋ ਜੀ, ਇਹਦੀ ਵੀ ਅਲੱਗ ਹੀ ਪ੍ਰਿੰਟਿੰਗ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਇਹਦੀ ਕੱਟ ਰਹੂਗੀ ਜੀ ਦੋ ਮੀਟਰ ਦੀ, ਦੋ ਮੀਟਰ ਦਾ ਪੀਸ ਹੈ ਜੀ। ਲਓ, ਦੋ ਮੀਟਰ ਦੇ ਵਿੱਚ ਜਿਹਦੀ ਸ਼ਰਟ ਬਣਦੀ ਹੈ ਉਹ ਲੈ ਸਕਦੇ ਹੋ ਤੁਸੀਂ। ਲਓ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਹ ਦੋ ਮੀਟਰ ਦੀ ਕੱਟ 'ਚ ਆਊਗਾ ਜੀ, ਠੀਕ ਹੈ ਜੀ। ਦੋ ਮੀਟਰ ਦੀ ਸ਼ਰਟ ਪੀਸ ਹੈ ਜੀ। ਪ੍ਰਿੰਟ ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ, ਦੋ ਮੀਟਰ ਦੀ ਸ਼ਰਟ ਪੀਸ ਹੈ। ਤੇ ਇਹ ਵਾਲਾ ਦੇਖੋ ਜੀ, ਮਹਿੰਦੀ ਜਿਹੀ ਸ਼ੇਡ ਚ ਆਊਗਾ, ਇਹ ਡੇਢ ਮੀਟਰ ਦੀ ਕੱਟ ਚ ਰਹੂਗਾ ਜੀ, ਠੀਕ ਹੈ ਜੀ, ਡੇਢ ਮੀਟਰ ਦੀ ਕੱਟ ਚ ਰਹੂਗਾ। ਲਓ ਚੈੱਕ ਕਰੋ ਜੀ, ਪ੍ਰਿੰਟ ਦੇਖੋ ਜੀ, ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਰਹਿਣ ਵਾਲੇ DASS ਬ੍ਰਾਂਡ। ਬਾਕੀ DASS ਬ੍ਰਾਂਡ ਦੀ ਖਾਸੀਅਤ ਇਹ ਵੀ ਹੈ, ਇਹ ਵੀ ਹੁੰਦੀ ਹੈ ਕਿ ਲਾਈਟ weight ਹੈ, ਬਾਕੀ ਇਹਦਾ ਕਲਰ ਨਹੀਂ ਜਾਂਦਾ, ਡਲ ਨਹੀਂ ਹੁੰਦਾ। ਇੱਕ ਇਹਦੇ ਪ੍ਰਿੰਟ ਬਹੁਤ ਸੋਹਣੇ ਹੁੰਦੇ ਆ ਜੀ। DASS ਬ੍ਰਾਂਡ ਦੀ ਪ੍ਰਿੰਟਿੰਗ ਬਿਲਕੁਲ ਡਿਫਰੈਂਟ ਪ੍ਰਿੰਟਿੰਗ ਹੁੰਦੀ ਹੈ। ਲਓ, ਇਹ ਢਾਈ ਮੀਟਰ ਦੀ ਕੱਟ 'ਚ ਰਹੂਗਾ ਜੀ, ਠੀਕ ਹੈ ਜੀ, ਇੱਕ ਢਾਈ ਮੀਟਰ ਦੀ ਕੱਟ 'ਚ ਹੈ। ਦੂਸਰਾ ਪੀਸ ਹੈਗਾ ਜੀ ਇੱਕ ਨੱਬੇ ਦੀ ਕੱਟ 'ਚ। ਤੀਸਰਾ ਪੀਸ ਹੈਗਾ ਜੀ ਇੱਕ ਅੱਸੀ ਦੀ ਕੱਟ 'ਚ, ਠੀਕ ਹੈ। ਜਿਹੜੀਆਂ ਮੇਰੀਆਂ ਭੈਣਾਂ ਜ਼ਿਆਦਾ ਮੋਟੀਆਂ ਹਨਾ, ਨਹੀਂ ਬਣਦਾ ਪੰਜ ਮੀਟਰ ਦੀ ਕੱਟ 'ਚ, ਤੇ ਉਹ ਲੈ ਸਕਦੀਆਂ ਤਿੰਨ ਪੀਸਾਂ ਨੂੰ, ਜਾਂ ਫਿਰ ਦੋ ਪੀਸ ਲੈ ਕੇ ਇੱਕ ਪੀਸ ਲੈ ਕੇ ਆਪਣਾ ਸੂਟ ਬਣਾ ਸਕਦੇ ਹੋ। ਇਹ ਵਾਲਾ ਚੈੱਕ ਕਰੋ ਜੀ ਪ੍ਰਿੰਟ, ਇਹ ਰਹੂਗਾ ਇੱਕ ਸੱਤਰ, ਇੱਕ ਸੱਤਰ ਦੀ ਕੱਟ ਹੈ। ਇਹ ਕੱਟ ਰਹੂਗੀ ਡੇਢ ਮੀਟਰ ਦੀ ਜੀ, ਠੀਕ ਹੈ ਜੀ। ਇਹ ਕੱਟ ਰਹੂਗੀ ਇੱਕ ਚਾਲੀ ਦੀ ਤੇ ਇਹ ਵਾਲੀ ਕੱਟ ਰਹੂਗੀ ਜੀ ਇੱਕ ਪੰਦਰਾਂ ਦੀ। ਲਓ ਜੀ, ਇਹ ਵਾਲੀ ਜਿਹੜੀ ਕੱਟ ਰਹਿਣੀ ਹੈ, ਜਿਹੜੀ ਇਹ ਵਾਲੀ ਕੱਟ ਰਹਿਣੀ ਹੈ ਜੀ, ਇਹ ਰਹਿਣੀ ਹੈ ਇੱਕ ਨੱਬੇ ਦੀ, ਠੀਕ ਹੈ ਜੀ, ਇੱਕ ਨੱਬੇ ਦੀ ਕੱਟ ਹੈ ਜੀ ਇਹ। ਲਓ ਜੀ, ਇਹ ਦੋ ਮੀਟਰ ਦੀ ਕੱਟ ਹੈ, ਇਹ ਦੋ ਮੀਟਰ ਦੀ ਕੱਟ ਰਹੂਗੀ ਜੀ। ਇਹ ਰਹੂਗੀ ਜੀ ਇੱਕ ਪੰਦਰਾਂ ਦੀ ਕੱਟ, ਸੇਮ ਪ੍ਰਿੰਟ ਹੈ, ਇੱਕ ਪੰਦਰਾਂ ਦੀ ਕੱਟ ਹੈ ਜੀ।
ਲਓ ਜੀ, ਇਹ ਵਾਲੀ ਕੱਟ ਰਹੂਗੀ ਜੀ ਦੋ ਮੀਟਰ ਦੀ, ਦੋ ਮੀਟਰ ਦੀ ਕੱਟ ਰਹਿਣੀ ਆ। ਪ੍ਰਿੰਟ ਦੇਖੋ, ਕਲਰ ਬਹੁਤ ਸੋਹਣਾ ਰਹਿਣ ਵਾਲਾ, ਇਹ ਵੀ ਕਲਰ ਬਹੁਤ ਪਿਆਰਾ, ਪ੍ਰਿੰਟਿੰਗ ਵੀ ਬਹੁਤ ਪਿਆਰੀ ਹੈ ਜੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਰਹੂਗਾ ਜੀ ਇੱਕ ਪੰਦਰਾਂ, ਇੱਕ ਪੰਦਰਾਂ ਦੇ ਦੋ ਦੋ ਪੀਸ। ਇਹ ਦੋ ਮੀਟਰ ਦੀ ਕੱਟ ਸੀ, ਇੱਕ ਪੰਦਰਾਂ ਦਾ ਪੀਸ ਹੈ ਜੀ। ਦੇਖੋ, ਸਵਾ ਕੁ ਮੀਟਰ ਦਾ ਪੀਸ ਹੋ ਗਿਆ ਆਪਣਾ। ਸ਼ਰਟ ਦਾ ਫਰੰਟ ਬਣ ਸਕਦਾ, ਫਰੰਟ ਬੈਕ ਬਣਾ ਸਕਦੇ ਹੋ। ਇੱਕ ਸੱਤਰ ਦੀ ਕੱਟ ਚ ਰਹੂਗਾ ਜੀ ਇਹ। ਲਓ ਜੀ, ਇਹ ਵੀ ਇੱਕ ਪੰਦਰਾਂ, ਇੱਕ ਪੰਦਰਾਂ ਦੇ ਦੋ ਪੀਸ ਲੈ ਲਓ, ਫਰੰਟ ਬੈਕ ਦੋਨੋਂ ਸ਼ਰਟ ਪੀਸ ਬਣ ਜਾਣੇ ਤੁਹਾਡੇ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਪ੍ਰਿੰਟ, ਇਹ ਢਾਈ ਮੀਟਰ ਦੀ ਕੱਟ ਚ ਰਹੂਗਾ ਜੀ। ਬਹੁਤ ਸੋਹਣਾ ਪ੍ਰਿੰਟ ਹੈ, ਢਾਈ ਮੀਟਰ ਦੀ ਕੱਟ ਹੈ। ਦੇਖੋ, ਇਹਦੇ ਵਿੱਚ ਪੀਸ ਦੇ ਵਿੱਚ ਨਾ ਕਈ ਵਾਰੀ ਥੋੜਾ ਬਹੁਤਾ ਡਿਫੈਕਟ ਡਿਫੈਕਟ ਹੁੰਦਾ ਹੈ ਨਾ, ਕਈ ਵਾਰੀ ਇੰਨੇ ਕੱਟ ਪੀਸ ਹੁੰਦੇ ਆ, ਸਾਡੇ ਵੀ ਧਿਆਨ 'ਚ ਨਹੀਂ ਜਾਂਦਾ ਕਿ ਇੱਕ ਇੱਕ ਪੀਸ ਨੂੰ, ਇੱਕ ਇੱਕ ਚੀਜ਼ ਨੂੰ ਚੈੱਕ ਕੀਤਾ ਜਾਵੇ, ਕਿਉਂਕਿ ਦੇਖੋ ਪਹਿਲਾਂ ਅਸੀਂ ਮਿਣਤੀ ਗਿਣਤੀ ਵੀ ਕਰਦੇ ਆ ਹਨਾ, ਪੀਸਾਂ ਨੂੰ ਛਾਂਟਦੇ ਵੀ ਆ, ਪਰ ਫਿਰ ਵੀ ਸਾਡੇ ਨਹੀਂ ਧਿਆਨ 'ਚ ਜਾਂਦਾ ਕੋਈ। ਜੇ ਕਿਸੇ ਦਾ ਕੋਈ ਵੀ ਡਿਫੈਕਟ ਅਸੀਂ ਦੱਸਦੇ ਆ, ਕਈ ਵਾਰੀ ਨਹੀਂ ਧਿਆਨ 'ਚ ਰਹਿੰਦਾ ਹਨਾ, ਮੇਰੇ ਭੈਣਾਂ ਨੂੰ ਇਦਾਂ ਪੀਸ ਪਹੁੰਚ ਜਾਂਦੇ ਆ, ਤਾਂ ਤੁਸੀਂ ਦੇਖੋ ਐਡਜਸਟ ਕਰਿਆ ਕਰੋ ਭੈਣੋ। ਜਿਹੜੇ ਜਿਹੜੇ ਕੱਟ ਪੀਸ ਹੈ, ਜੇ ਉਹਨਾਂ 'ਚ ਥੋੜਾ ਬਹੁਤਾ ਕੋਈ ਪ੍ਰੋਬਲਮ ਹੈ ਤਾਂ ਹੀ ਉਹ ਸੂਟ ਕੱਟ ਪੀਸਾਂ 'ਚ ਨਿਕਲਦੇ ਆ, ਨਹੀਂ ਤਾਂ ਫਿਰ ਆਪਾਂ ਨੂੰ ਫਰੈਸ਼ ਸੂਟ ਮਿਲਦੇ ਨੇ ਇਸੇ ਪ੍ਰਾਈਸ 'ਚ। ਤੇ ਦੇਖੋ ਥੋੜਾ ਬਹੁਤਾ ਹੁੰਦਾ ਜੀ, ਪਰ ਐਡਜਸਟ ਹੋ ਜਾਂਦਾ, ਬਾਕੀ ਅਸੀਂ ਦੱਸ ਦਿੰਨੇ ਆ। ਲਓ ਜੀ, ਢਾਈ ਮੀਟਰ ਦੀ ਕੱਟ 'ਚ ਰਹੂਗਾ ਜੀ। ਜਿਹੜਾ ਵੀ ਡਿਫੈਕਟ ਸਾਡੇ ਧਿਆਨ 'ਚ ਹੁੰਦਾ ਜੀ, ਉਹ ਅਸੀਂ ਦੱਸ ਦਿੰਦੇ ਆ। ਕਈ ਵਾਰੀ ਨਹੀਂ ਪਤਾ ਲੱਗਦਾ ਨਾ ਤੁਹਾਨੂੰ, ਪੀਸ ਪਹੁੰਚ ਜਾਂਦਾ ਤਾਂ ਅਸੀਂ ਉਹਦੇ ਲਈ ਸੌਰੀ ਮੰਗਦੇ ਆ ਜੀ। ਕਈ ਵਾਰੀ ਪਹੁੰਚ ਜਾਂਦੇ ਆ ਜੀ, ਕਿਉਂਕਿ ਜੇ ਥੋੜਾ ਬਹੁਤਾ ਡਿਫੈਕਟ ਕਰਕੇ ਪੀਸ ਲੈਸ ਚ ਆਉਂਦੇ ਆ। ਇਹ ਵੀ ਢਾਈ ਮੀਟਰ ਦੀ ਕੱਟ ਆ। ਦੇਖੋ, ਇਹਦੇ ਵਿੱਚ ਅਸੀਂ ਲਿਖਿਆ ਹੋਇਆ ਚ ਡਿਫੈਕਟ ਆ, ਇਹਦੇ ਵਿੱਚ ਥੋੜੇ ਛੋਟੇ ਛੋਟੇ ਹੋਲ ਆ ਦੋ, ਠੀਕ ਹੈ ਜੀ, ਇਹ ਪੀਸ ਦੇ ਵਿੱਚ, ਪਰ ਉਹ ਸਾਈਡ ਤੇ ਆ, ਨਿਕਲ ਜਾਣੇ ਆ। ਜਦੋਂ ਆਪਾਂ ਸ਼ਰਟ ਕੱਟਦੇ ਆ, ਸਾਈਡ ਤੋਂ ਪੀਸ ਉਤਰਦਾ, ਉਹ ਵਾਲੇ ਪੀਸ 'ਚ ਨਿਕਲ ਜਾਣੇ ਆ। ਢਾਈ ਮੀਟਰ ਦੀ ਕੱਟ ਚ ਆ ਜੀ ਇਹ ਵਾਲਾ ਪੀਸ। ਠੀਕ ਹੈ ਜੀ, ਇਹ ਵੀ ਢਾਈ ਮੀਟਰ ਦੀ ਕੱਟ ਚ ਆ ਜੀ। ਠੀਕ ਹੈ ਜੀ, ਇਹ ਵੀ ਢਾਈ ਮੀਟਰ ਦੀ ਕੱਟ ਚ ਆ, ਦੋ ਸੇਮ ਪੀਸ ਮਿਲਣਗੇ ਤੁਹਾਨੂੰ। ਲਓ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ ਦੋ ਅੱਸੀ ਆ ਜੀ। ਬਹੁਤ ਸੋਹਣੀ ਸ਼ਰਟ ਬਣਨੀ ਹੈ ਤੁਹਾਡੀ ਦੋ ਅੱਸੀ ਦੇ ਵਿੱਚ। ਲਓ ਪ੍ਰਿੰਟ ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ ਇਹਦਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਦੋ ਅੱਸੀ ਹੈ ਜੀ। ਆਮ ਤੁਹਾਨੂੰ ਪਸ਼ਮੀਨੇ ਵਿੱਚ ਸੂਟ ਬਾਈ ਕਰੋਗੇ, ਐਦਾਂ ਦੇ ਪ੍ਰਿੰਟ ਨਹੀਂ ਮਿਲਣੇ ਸੋਹਣੇ ਸੋਹਣੇ। ਤੇ ਇਹ ਆਊਗਾ ਜੀ ਇੱਕ ਮੀਟਰ ਦਾ ਪੀਸ। ਠੀਕ ਹੈ ਜੀ, ਇੱਕ ਮੀਟਰ ਦਾ ਪੀਸ ਰਹੂਗਾ ਜੀ ਇਹ। ਜੀ ਇਹ ਵਾਲਾ ਪੀਸ ਵੈਸੇ ਜ਼ਿਆਦਾ ਪੀਸ ਆ, ਇਹਦੇ 'ਚ ਥੋੜਾ ਜਿਹਾ ਡਿਫੈਕਟ ਆਉਂਦਾ, ਤਾਂ ਕਰਕੇ ਅਸੀਂ ਇੱਕ ਮੀਟਰ ਦੇ ਵਿੱਚ ਹੀ ਲਾਇਆ ਇਹ ਵਾਲੇ ਪੀਸ ਨੂੰ। ਤੇ ਇਹਦੇ ਨਾਲ ਦਾ ਇੱਕ ਪੀਸ ਤੁਹਾਨੂੰ ਸੇਮ ਹੋਰ ਮਿਲੂਗਾ ਜੀ, ਦੋ ਪੀਸ ਲੈ ਸਕਦੇ ਹੋ ਸੇਮ। ਲਓ ਜੀ, ਇਹ ਇੱਕ ਮੀਟਰ ਦਾ ਪੀਸ ਹੈ, ਇਹ ਰਹੂਗਾ ਜੀ ਦੋ ਮੀਟਰ ਦਾ ਪੀਸ। ਠੀਕ ਹੈ ਜੀ, ਦੋ ਮੀਟਰ ਦਾ ਪੀਸ ਰਹੂਗਾ ਜੀ, ਇੱਕ ਮੀਟਰ ਦਾ ਪੀਸ ਹੈ। ਲਓ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਤੁਹਾਨੂੰ ਪਹਿਲਾਂ ਇੱਕ ਸੇਮ ਦਿਖਾਤਾ ਜੀ ਪੀਸ, ਇੱਕ ਸੀਗਾ ਦੋ ਅੱਸੀ ਦਾ ਪੀਸ। ਠੀਕ ਹੈ ਜੀ, ਇਹ ਵਾਲਾ ਪੀਸ ਰਹੂਗਾ ਜੀ ਇੱਕ ਸੱਤਰ ਦਾ। ਲੈ ਦੋਨੋਂ ਪੀਸ ਬਣਾ ਕੇ ਪੂਰਾ ਸੂਟ ਬਣਾ ਸਕਦੇ ਹੋ ਜੀ। ਦੋ ਅੱਸੀ, ਠੀਕ ਹੈ ਜੀ, ਤਿੰਨ ਮੀਟਰ ਤੋਂ ਥੋੜਾ ਜਿਹਾ ਘੱਟ ਹੈ। ਇਹ ਇੱਕ ਸੱਤਰ ਹੈ ਜੀ, ਇਹ ਹੈਗਾ ਦੋ ਮੀਟਰ ਥੋੜਾ ਜਿਹਾ ਘੱਟ, ਸਾਢੇ ਚਾਰ ਮੀਟਰ ਤੱਕ ਸਟਾਫ ਹੋ ਗਿਆ ਜੀ। ਇਹ ਦੋਨੋਂ ਪੀਸ ਮਿਲਾ ਕੇ ਸਾਢੇ ਚਾਰ ਮੀਟਰ ਤੱਕ ਮਿਲੂਗਾ ਜੀ ਇਹ ਵਾਲਾ ਪੀਸ ਤੁਹਾਨੂੰ। ਬਹੁਤ ਸੋਹਣਾ ਪ੍ਰਿੰਟ ਹੈ। ਲਓ ਜੀ, ਲਓ ਜੀ, ਇਹ ਵਾਲਾ ਦੇਖੋ ਜੀ, ਇਹਦਾ ਵੀ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ, ਢਾਈ ਮੀਟਰ ਦੀ ਕੱਟ 'ਚ ਰਹਿਣਾ ਜੀ ਇਹ ਵਾਲਾ ਪੀਸ। ਠੀਕ ਹੈ ਜੀ, ਬਲੈਕ ਦੇ ਵਿੱਚ ਆਊਗਾ। ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ, ਢਾਈ ਮੀਟਰ ਦੀ ਕੱਟ 'ਚ ਰਹੂਗਾ ਜੀ ਇਹ ਪੀਸ। ਲਓ, ਇਹ ਵੀ ਢਾਈ ਮੀਟਰ ਦੀ ਕੱਟ 'ਚ ਆ ਜੀ। ਇਹ ਬਲੂ ਬੇਸ ਦੇ ਵਿੱਚ ਆ ਗਿਆ, ਪ੍ਰਿੰਟਿੰਗ ਇਹਦੀ ਵੀ ਬਹੁਤ ਸੋਹਣੀ ਹੈ। ਠੀਕ ਹੈ ਜੀ, ਇਹ ਵੀ ਢਾਈ ਮੀਟਰ ਦੀ ਕੱਟ 'ਚ ਆਊਗਾ। ਲਓ ਜੀ, ਇਹ ਵੀ ਢਾਈ ਮੀਟਰ ਦੀ ਕੱਟ 'ਚ ਆਊਗਾ ਜੀ। ਦੋ ਪੀਸ ਮਿਲੇ ਤੁਹਾਨੂੰ ਢਾਈ ਢਾਈ ਮੀਟਰ ਦੀ ਕੱਟ 'ਚ। ਇਹਦੇ ਵਿੱਚ ਵੀ ਅਸੀਂ ਡਿਫੈਕਟ ਲਿਖਿਆ, ਇਹਦੇ ਵਿੱਚ ਵੀ ਛੋਟੇ ਛੋਟੇ ਦੋ ਹੋਲ ਹੈ। ਠੀਕ ਹੈ ਜੀ, ਪਰ ਉਹ ਹਮੇਸ਼ਾ ਕਟਿੰਗ ਦੇ ਵਿੱਚ ਨਿਕਲ ਜਾਣੇ ਆ, ਕਟਿੰਗ ਵਿੱਚ ਨਿਕਲ ਜਾਣੇ ਆ ਜੀ ਜੋ ਪੀਸ ਤੇ ਹੋਲ ਹੈ। ਤੇ ਲਓ ਜੀ, ਆਹ ਵਾਲਾ ਚੈੱਕ ਕਰੋ ਜੀ, ਇਹ ਵੀ ਢਾਈ ਮੀਟਰ ਦੀ ਕੱਟ 'ਚ ਰਹੂਗਾ। ਬਲੈਕ ਦੇ ਦੋ ਪੀਸ ਮਿਲਣੇ ਆ, ਫੁੱਲ ਸੂਟ ਬਣਾ ਸਕਦੇ ਹੋ। ਪਹਿਲਾਂ ਵੀ ਅਸੀਂ ਇਹ ਵਾਲਾ ਪ੍ਰਿੰਟ ਦਿਖਾਇਆ ਢਾਈ ਮੀਟਰ ਦੀ ਕੱਟ 'ਚ, ਉਹ ਸੀ ਢਾਈ ਦੀ ਮੀਟਰ 'ਚ ਇਹ ਹੈ ਜੀ। ਠੀਕ ਹੈ, ਇਹ ਵਾਲਾ ਚੈੱਕ ਕਰੋ ਜੀ, ਦੋ ਮੀਟਰ ਦੀ ਕੱਟ 'ਚ ਰਹੂਗਾ। ਇਹ ਵਾਲਾ ਰਹੂਗਾ ਜੀ ਢਾਈ ਮੀਟਰ ਦੀ ਕੱਟ 'ਚ। ਠੀਕ ਹੈ ਜੀ, ਢਾਈ ਮੀਟਰ ਦੀ ਕੱਟ 'ਚ ਰਹਿਣਾ। ਇਹ ਵੀ ਪ੍ਰਿੰਟ ਬਹੁਤ ਸੋਹਣਾ ਰਹਿਣ ਵਾਲਾ ਜੀ। ਲਓ, ਇਹ ਢਾਈ ਮੀਟਰ ਦੀ ਕੱਟ 'ਚ ਹੈ ਤੇ ਇਹ ਵਾਲਾ ਰਹੂਗਾ ਜੀ ਦੋ ਮੀਟਰ ਦਾ। ਠੀਕ ਹੈ ਜੀ, ਬਹੁਤ ਸੋਹਣਾ ਪੀਸ ਰਹਿਣ ਵਾਲਾ। ਪ੍ਰਿੰਟ ਵੀ ਕਾਫੀ ਸੋਹਣਾ ਪ੍ਰਿੰਟ ਹੈ, ਮੰਮੀ ਵਾਲਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਜਿਹਾ। ਲਓ, ਇਹ ਵਾਲਾ ਦੇਖੋ ਜੀ, ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਹੈ। ਲਓ, ਇਹਦੀ ਕੱਟ ਰਹੂਗੀ ਜੀ ਢਾਈ ਮੀਟਰ ਜੀ, ਪਰ ਇਹਦੇ ਵਿੱਚ ਵੀ ਥੋੜਾ ਜਿਹਾ ਡਿਫੈਕਟ ਆ, ਉਹ ਤੁਹਾਨੂੰ ਦਿਖਾ ਦਿੰਦੇ ਕਿੱਦਾਂ ਦਾ ਹੋਊਗਾ। ਲਓ, ਐਦਾਂ ਜਿਵੇਂ ਤੁਹਾਨੂੰ ਮੈਂ ਹੋਲ ਕਿਹਾ ਨਾ, ਐਦਾਂ ਹੁੰਦੇ ਆ ਜੀ ਹੋਲ ਥੋੜੇ ਜਿਹੇ ਛੋਟੇ ਛੋਟੇ। ਦੇਖੋ, ਇਹ ਕੰਨੀ ਦੇ ਨਜ਼ਦੀਕ ਆ ਗਏ, ਐਦਾਂ ਇਹਦੀ ਕਟਿੰਗ ਦੇ ਵਿੱਚ ਨਿਕਲ ਜਾਣੇ ਆ ਜੀ। ਠੀਕ ਹੈ, ਸਾਈਡ ਤੋਂ ਆਪਾਂ ਸ਼ਾਰਟ ਤਾਰ ਦੇ ਨਿਕਲ ਜਾਣੇ ਕਟਿੰਗ 'ਚ। ਤਾਂ ਇਹ ਵਾਲਾ ਪੀਸ ਵੀ ਢਾਈ ਮੀਟਰ ਦੀ ਕੱਟ 'ਚ ਰਹਿਣਾ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਰਹੂਗਾ ਜੀ ਇਹਦਾ। ਇਹ ਸਨ ਅੱਜ ਦੇ DASS ਬ੍ਰੈਂਡ ਦੇ ਕੱਟ ਪੀਸ। ਇਹਨਾਂ ਪੀਸਾਂ 'ਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਜੀ। ਮੇਰੇ ਭੈਣ ਨੂੰ ਰਿਕਵੈਸਟ ਹੈ ਕਿ ਚੈਨਲ ਨੂੰ ਕਰੋ ਸਬਸਕ੍ਰਾਈਬ। ਇੰਸਟਾ ਤੇ ਵੀ ਸਾਡਾ ਪੇਜ ਆ ਜੀ Waheguru Cloth House, ਠੀਕ ਹੈ, ਉਹਦੇ ਨਾਂ ਤੇ ਤੁਸੀਂ ਸਾਨੂੰ ਉਹਦੇ ਉੱਤੇ ਫੋਲੋ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।